ਬੀਜੇਪੀ ਨੇ ਕੀਤਾ ਧਰਨਾ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਨਾਲ ਸੰਬੰਧਿਤ ਛੇ ਕਿਸਾਨ ਜਥੇਬੰਦੀਆਂ ਦੀ ਸਾਂਝੇ ਤੌਰ ਤੇ ਮੀਟਿੰਗ ਹੋਈ ਹੈ, ਜਿਹਦੇ 'ਚ ਛੇ ਦੀ ਛੇ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਮੁਕੇਰੀਆਂ ਦੇ ਵਿੱਚ ਭਾਜਪਾ ਦਾ ਜਿਹੜਾ ਹੈ ਵੱਡੇ ਪੱਧਰ ਦੇ ਉੱਪਰ ਵਿਰੋਧ ਕੀਤਾ ਜਾਏਗਾ। ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਸਾਫ਼ ਤੌਰ ਤੇ ਕਿਹਾ ਹੈ ਵੀ ਭਾਜਪਾ ਨੇ ਲਗਾਤਾਰ ਕਿਸਾਨਾਂ ਵਿਰੋਧੀ ਜਿਹੜੇ ਫੈਸਲੇ ਕੀਤੇ ਆ, ਜਿਹਦੇ ਕਰਕੇ ਸਾਡੇ 750 ਕਿਸਾਨ ਜਿਹੜੇ ਆ ਉਹ ਲਗਾਤਾਰ ਲੜਦੇ ਕਿਸਾਨੀ ਦੇ ਖੇਤੀ ਦੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਸ਼ਹੀਦ ਹੋਏ ਆ। ਤੇ ਅਸੀਂ ਜਿਹੜੀ ਭਾਜਪਾ ਲਗਾਤਾਰ ਕਿਸਾਨ ਵਿਰੁੱਧ ਜਿਹੜੇ ਫੈਸਲੇ ਲੈ ਕੇ ਆ ਰਹੀ ਹੈ, ਉਹਦਾ ਵਿਰੋਧ ਕਰਾਂਗੇ। ਜਿਹੜੀ ਅਸੀਂ ਮੰਗ ਰੱਖੀ ਸੀਗੀ ਵੀ ਭਾਜਪਾ ਜਿਹੜੀ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਦੇ ਨਾਲ, C2 ਫਾਰਮੂਲੇ ਦੇ ਹਿਸਾਬ ਦੇ ਨਾਲ ਜਿਹੜਾ ਇਹ ਸਾਨੂੰ MSP ਦਊਗੀ, ਉਹਦੇ ਤੋਂ ਭਾਜਪਾ ਭੱਜੀ ਹੈ। ਇਸ ਗੱਲ ਨੂੰ ਲੈ ਕੇ ਅਸੀਂ ਪੂਰੇ ਮੁਕੇਰੀਆਂ ਦੇ ਵਿੱਚ ਹਰ ਪੱਧਰ ਤੇ, ਵੱਡੇ ਪੱਧਰ ਤੇ ਜਿਹੜਾ ਹੈ ਭਾਜਪਾ ਦਾ ਵਿਰੋਧ ਕਰਾਂਗੇ, ਭਾਜਪਾ ਦੇ ਉਮੀਦਵਾਰ ਦਾ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਵੀ ਮੁਕੇਰੀਆਂ ਦੇ ਕਿਸੇ ਵੀ ਪਿੰਡ ਦੇ ਵਿੱਚ ਬੀਜੇਪੀ ਦਾ ਕੋਈ ਵੀ ਜਿਹੜਾ ਹੈ ਪ੍ਰੋਗਰਾਮ ਨਾ ਕਰਾਇਆ ਜਾਵੇ। ਜਿੱਥੇ ਵੀ ਜੇ ਪ੍ਰੋਗਰਾਮ ਹੋਏਗਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਜਿਹੜਾ ਹੈ ਉਹਦਾ ਵਿਰੋਧ ਕੀਤਾ ਜਾਏਗਾ। ਤੇ ਖਾਸ ਕਰਕੇ ਇਲਾਕੇ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮੁਲਾਜ਼ਮਾਂ ਨੂੰ, ਜਿਨ੍ਹਾਂ ਦੇ ਵਿਰੋਧ ਦੇ ਵਿੱਚ ਭਾਜਪਾ ਨੇ ਪਿਛਲੇ 10 ਸਾਲਾਂ 'ਚ ਫੈਸਲੇ ਕੀਤੇ ਆ, ਅਸੀਂ ਸੱਦਾ ਦਿੰਦੇ ਆ ਵੀ ਭਾਜਪਾ ਨੂੰ ਇਹਨਾਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਹਰਾ ਕੇ ਜਿਹੜਾ ਹੈ ਉਹ ਹਰਾ ਕੇ ਕਿਸਾਨ ਜਥੇਬੰਦੀਆਂ ਦਾ, ਸੰਯੁਕਤ ਕਿਸਾਨ ਮੋਰਚੇ ਦਾ ਸਾਥ ਦਿਓ। ਧੰਨਵਾਦ ਜੀ।